ਇਹ ਨਾ ਗੁਰੂ ਅੰਗਦ ਦੇਵ ਸਾਹਿਬ ਦੇ ਵੇਲੇ ਦਾ ਇੱਕ ਬਚਨ ਆਉਂਦਾ। ਮਹਾਰਾਜ ਜੀ ਦੇ ਦਰਬਾਰ 'ਚ ਇੱਕ ਸਿੱਖ ਰਹਿੰਦਾ ਸੀ ਤੇ ਆਖੇ ਨਹੀਂ ਕਿਸੇ ਦੇ ਵੀ ਲੱਗਦਾ। ਜੇ ਕਿਸੇ ਨੇ ਕਹਿਣਾ ਨਾ ਵੀ ਆ ਮਾੜਾ ਜਿਹਾ ਝਾੜੂ ਮਾਰ ਦੇ, ਆ ਭਾਂਡੇ ਮਾਂਜ ਦੇ, ਉਹਨੇ ਕਹਿਣਾ ਮੈਨੂੰ ਕਿਹੜਾ ਮਹਾਰਾਜ ਨੇ ਆਖਿਆ, ਮੈਂ ਨਹੀਂ ਤੁਹਾਡੀ ਮੰਨਦਾ। ਜਿੱਦਣ ਸਤਿਗੁਰੂ ਕਹਿਣਗੇ, ਕਹਿੰਦਾ ਮੈਂ ਉਦਣ ਆਖੇ ਲੱਗਾਂਗਾ। ਐਦਾਂ ਕਿੰਨੀ ਹਰੀ ਉਮਰ ਉਹਨੇ ਕੱਟ ਛੱਡੀ। ਇੱਕ ਦਿਨ ਆਸਾ ਜੀ ਦੀ ਵਾਰ ਦਾ ਭੋਗ ਪਿਆ, ਲੰਗਰ ਦਾ ਟਾਈਮ ਹੀ ਤੋਂ ਸੁੱਤਾ ਰਹਿ ਗਿਆ। ਉਧਰੋਂ ਸਤਿਗੁਰੂ ਗੁਰੂ ਅੰਗਦ ਦੇਵ ਸਾਹਿਬ ਆ ਗਏ, ਉਧਰੋਂ ਉਹ ਵੀ ਮੱਖਾਂ ਮਲਦਾ ਤੁਰਿਆ ਹੋਵੇ। ਸਤਿਗੁਰੂ ਸਾਹਿਬ ਕਹਿਣ ਲੱਗੇ ਵੀ ਇਹਨੂੰ ਕਦੀ ਦਰਬਾਰ 'ਚ ਤੇ ਵੇਖਿਆ ਨਹੀਂ। ਫਿਰ ਸੇਵਾਦਾਰਾਂ ਦੱਸਿਆ, ਮਹਾਰਾਜ ਇਹ ਤੇ ਬੜਾ ਵੇਹਰਿਆ ਬੰਦਾ, ਵਿਗੜਿਆ ਬੰਦਾ ਆ, ਇਹ ਕਿਸੇ ਸੇਵਾਦਾਰ ਦੇ ਆਖੇ ਨਹੀਂ ਲੱਗਦਾ। ਇਹ ਕਹਿੰਦਾ ਵੀ ਜਿੱਦਣ ਸਤਿਗੁਰੂ ਕਹਿਣਗੇ ਨਾ, ਮੈਂ ਉਦਣ ਸੇਵਾ ਕਰਾਂਗਾ, ਮੈਂ ਕਿਸੇ ਦੇ ਆਖੇ ਨਹੀਂ ਲੱਗਦਾ। ਸੱਚੇ ਪਾਤਸ਼ਾਹ ਨੇ ਆਵਾਜ਼ ਮਾਰ ਕੇ ਆਖਿਆ, ਕੀ ਹਾਲ ਚਾਲ? ਕਹਿੰਦਾ ਜੀ ਠੀਕ ਆ। ਸਤਿਗੁਰੂ ਸਾਹਿਬ ਕਹਿੰਦੇ ਸੇਵਾ ਕਰਿਆ ਕਰ। ਕਹਿੰਦਾ ਜੀ ਜੋ ਕਹਿ ਦੋਗੇ ਮੈਂ ਕਰ ਦਾਂਗਾ। ਮਹਾਰਾਜ ਕਹਿੰਦੇ ਚੰਗਾ ਫਿਰ ਲੰਗਰ ਪਾਣੀ ਛਕ ਤੇ ਫਿਰ ਸਾਨੂੰ ਮਿਲੀਂ। ਲੰਗਰ ਪਾਣੀ ਤਾਂ ਉਹਨੇ ਛਕ ਲਿਆ। ਫਿਰ ਜਦੋਂ ਸਤਿਗੁਰਾਂ ਕੋਲੇ ਆਇਆ ਨਾ, ਮਹਾਰਾਜ ਕਹਿੰਦੇ ਕਿ ਕਾਗਜ਼ ਕਲਮ ਲੈ ਕੇ ਆ, ਤੈਨੂੰ ਲਿਖ ਕੇ ਦਈਏ, ਤੂੰ ਕਰਨਾ ਕੀ ਆ। ਉਹ ਕਾਗਜ਼ ਕਲਮ ਚੁੱਕ ਲਿਆਇਆ। ਸਾਹਿਬ ਜੀ ਨੇ ਲਿਖ ਕੇ ਦਿੱਤਾ ਵੀ ਇਦਾਂ ਕਰ ਵੀ ਜੋ ਅਸੀਂ ਲਿਖਿਆ ਨੇ ਇਹਨੂੰ ਪੜ੍ਹ ਲਾ ਤੇ ਇਹ ਕਰ ਲੇਗਾ ਤੇ ਤੇਰਾ ਉਧਾਰ ਹੋ ਜੂ, ਤੇਰਾ ਬੰਨੇ ਲੱਗ ਜੂ ਕੰਮ। ਉਹਨੇ ਕਾਗਜ਼ ਲਿਆ, ਪੜ੍ਹਿਆ, ਉਹਦੇ ਚਿਹਰੇ ਦਾ ਰੰਗ ਉੱਡ ਗਿਆ। ਸਤਿਗੁਰੂ ਗੁਰੂ ਅੰਗਦ ਦੇਵ ਸਾਹਿਬ ਨੇ ਲਿਖਿਆ ਵੀ ਦੂਰ ਚਲਿਆ ਜਾ ਕਿਸੇ ਜੰਗਲ 'ਚ, ਜਿੱਥੇ ਕੋਈ ਤੇਰੇ ਲਾਗੇ ਬੰਨੇ ਨਾ ਆਵੇ, ਆਪਣੇ ਹੱਥੀਂ ਆਪਣੀ ਚਿਖਾ ਬਣਾ, ਉਹਨੂੰ ਆਪਣੇ ਹੱਥੀਂ ਅੱਗ ਲਾ ਤੇ ਵਿੱਚ ਪੈ ਕੇ ਸੜ ਜਾ। ਜੇ ਤੂੰ ਇਹ ਬਚਨ ਕਮਾ ਲੇ ਤੇ ਤੂੰ ਸੱਚਖੰਡ ਚਲਿਆ ਜਾਏਗਾ। ਇਹ ਲਿਖ ਕੇ ਮਗਰ ਸਾਹਿਬ ਜੀ ਨੇ ਆਪਣੇ ਦਸਤਖਤ ਕਰਤੇ ਸੀ। ਹੁਣ ਉਹਨੂੰ ਪੈ ਗਿਆ ਵੀ ਇਹ ਜੱਬ ਪੈ ਗਿਆ, ਇਹ ਕੀ ਬਣਿਆ? ਜੇ ਕੋਈ ਕਹਿੰਦਾ ਝਾੜੂ ਮਾਰ ਤੇ ਉਦੋਂ ਮਾਰਿਆ ਨਾ, ਜੇ ਕੋਈ ਕਿਸੇ ਨੇ ਕਹਿਤਾ ਵੀ ਚੱਲ ਦਰੀਆਂ ਵਿਛਾਓ ਤਾਂ ਵਿਛਾਈਆਂ ਨਾ। ਔਖਾ ਕੰਮ ਸੀ ਨਾ, ਹੁਣ ਫਸ ਗਿਆ। ਹੁਣ ਇਹ ਵੀ ਨਹੀਂ ਕਹਿ ਸਕਦਾ ਵੀ ਮੈਂ ਮੰਨਣੀ ਨਹੀਂ, ਕਿਉਂਕਿ ਸਤਿਗੁਰਾਂ ਨੇ ਆਖਿਆ ਸੀ। ਫਿਰ ਤੁਰ ਪਿਆ, ਜੰਗਲ 'ਚ ਚਲਿਆ ਵੀ ਗਿਆ, ਬਾਲਣ ਇਕੱਠਾ ਵੀ ਕਰ ਲਿਆ, ਚਿਖਾ ਵੀ ਬਣਾ ਲਈ, ਅੱਗ ਵੀ ਲਾਈ ਜਾਵੇ, ਹੁਣ ਵਿੱਚ ਪੈਣ ਦੀ ਹਿੰਮਤ ਕਿੱਥੇ ਆਵੇ? ਇਹ ਕੰਮ ਔਖਾ ਹੈ। ਅਜੇ ਅੱਗ ਲਾਉਣ ਹੀ ਡਿਆ ਸੀ, ਇੰਨੇ ਚਿਰ ਨੂੰ ਇੱਕ ਬੰਦਾ ਦੌੜਿਆ ਦੌੜਿਆ ਆਇਆ। ਉਹਨੇ ਆਖਿਆ ਵੀ ਕੌਣ ਮਰ ਗਿਆ, ਤੂੰ ਇਕੱਲਾ ਹੀ ਬਹਿ ਕੇ ਫੂਕਣ ਡਿਆ, ਇਕੱਲਾ ਹੀ ਚਿਖਾ ਬਾਲਣ ਡਿਆ, ਕੌਣ ਮਰ ਗਿਆ? ਉਹਨੇ ਆਖਿਆ ਕੋਈ ਵੀ ਨਹੀਂ ਮਰਿਆ। ਉਹ ਬੜਾ ਹੈਰਾਨ ਹੋਇਆ ਵੀ ਚਿਖਾ ਕਿਹਦੀ ਬਲਣ ਡਈ ਆ? ਕਹਿੰਦਾ ਮੇਰੀ। ਉਹ ਜਿਹੜਾ ਆਇਆ ਸੀ ਪੁੱਛਿਆ ਵੀ ਚਿਖਾ ਤੇਰੀ ਬਲਣ ਡਈ, ਤੂੰ ਬਾਹਰ ਬੈਠਾ? ਉਹ ਕਹਿੰਦਾ ਇਹੋ ਹੀ ਤਾਂ ਪੰਗਾ ਆ। ਉਹਨੇ ਕਾਗਜ਼ ਗਾਂਹ ਕੀਤਾ, ਕਹਿੰਦਾ ਆਹ ਵੇਖ, ਮੈਂ ਕਦੀ ਸੇਵਾ ਨਹੀਂ ਕੀਤੀ, ਕਦੀ ਕੰਮ ਧੰਦਾ ਨਹੀਂ ਕੀਤਾ, ਕਦੇ ਕਿਸੇ ਸਿੱਖ ਦੇ ਆਖੇ ਨਹੀਂ ਲੱਗਾ। ਮੇਰੀ ਸ਼ਰਤ ਇਹ ਸੀ ਵੀ ਜੋ ਗੁਰੂ ਕਹਿਣਗੇ ਮੈਂ ਕਰਾਂਗਾ। ਤੇ ਆਹ ਗੁਰੂ ਅੰਗਦ ਦੇਵ ਸਾਹਿਬ ਨੇ ਕਹਿ ਦਿੱਤਾ ਵਾ ਵੀ ਤੂੰ ਚਿਖਾ ਬਣਾ ਕੇ ਛਾਲ ਮਾਰ ਕੇ ਸੜ ਜਾ, ਸੱਚਖੰਡ ਚਲਿਆ ਜਾਏਗਾ। ਉਹ ਜਿਹੜਾ ਆਇਆ ਸੀ ਉਹੀ ਚੋਰ, ਉਹ ਕਹਿੰਦਾ ਇਦਾਂ ਕਰ, ਇਹ ਕਾਗਜ਼ ਮੈਨੂੰ ਦੇ ਤੇ ਕਹਿ ਦੇ ਵੀ ਬਚਨ ਤੈਨੂੰ ਦਿੱਤਾ ਤੇ ਆਹ ਮੇਰੇ ਕੋਲੇ ਮਾਲ ਧਨ ਆ। ਉਹਨੇ ਇਹ ਤਾਂ ਦੱਸਿਆ ਨਾ ਵੀ ਮੈਂ ਚੋਰ ਆ। ਉਹਨੇ ਆਖਿਆ ਮੇਰੇ ਕੋਲ ਸਮਾਨ ਹੈ, ਚੁੱਕ ਸਮਾਨ, ਤੂੰ ਰਾਹੇ ਪੈ, ਇਹ ਕੰਮ ਮੈਂ ਕਰ ਲਾਂਗਾ। ਉਹ ਸਿੱਖ ਨੂੰ ਚਾਅ ਚੜ੍ਹ ਗਿਆ ਵੀ ਗੁਰੂ ਨੇ ਤਾਂ ਲੱਗਦਾ ਮਾਇਆ ਦਵਾਉਣੀ ਸੀ, ਜਿਹੜਾ ਐ ਨੂੰ ਤੋਰਿਆ, ਬਹਾਨਾ ਮੇਰੀ ਮੌਤ ਦਾ ਹੋਇਆ, ਮੇਰੇ ਤੇ ਮੈਨੂੰ ਮਾਲ ਵਾਹਵਾ ਹਰਾ ਗਿਆ। ਉਹਨੇ ਫਟਾਫਟ ਮਾਰਿਆ ਸਮਾਨ ਕੱਛੇ ਤੇ ਉਧਰ ਨੂੰ ਹੀ ਤੁਰ ਪਿਆ ਜਿੱਧਰ ਨੂੰ ਉਹ ਆਇਆ ਸੀ। ਸ਼ਨਾਖਤ ਹੋਣੀ ਸੀ ਗਵਾਚੇ ਹੋਏ ਸਮਾਨ ਤੋਂ, ਤੇ ਸਮਾਨ ਸੀ ਉਹਦੇ ਕੋਲ। ਉਹ ਜਿਹੜਾ ਚੋਰ ਸੀ ਉਹਨੇ ਵੇਖਿਆ ਵੀ ਸਤਿਗੁਰੂ ਸਾਹਿਬ ਦੇ ਸਾਈਨ ਹੋਏ ਹੋਏ ਆ। ਉਹਨੇ ਪੂਰੇ ਯਕੀਨ ਦੇ ਨਾਲ ਬਲਦੀ ਅੱਗ 'ਚ ਛਾਲ ਮਾਰੀ। ਉਹ ਜਿੱਥੇ ਛਾਲ ਮਾਰਿਆ ਕਰੇ ਅੱਗ ਬੁਝ ਜਾਇਆ ਕਰੇ, ਉਹਨੂੰ ਅੱਗ ਸਾੜੇ ਹੀ ਨਾ। ਉਹ ਫੇਰ ਚੰਗੀ ਤਰ੍ਹਾਂ ਅੱਗ ਮਚਾ ਕੇ ਫੇਰ ਛਾਲ ਮਾਰਿਆ ਕਰੇ, ਅੱਗ ਫੇਰ ਨਾ ਉਹਨੂੰ ਸਾੜਿਆ ਕਰੇ। ਉਹ ਏਦਾਂ ਕਰਦੇ ਲੇਟਦੇ ਲੇਟਦੇ ਨੇ ਸਾਰੀ ਅੱਗ ਬੁਝਾ ਲਈ ਤੇ ਸੜਿਆ ਉਹ ਹੈ ਹੀ ਨਾ। ਇੱਧਰ ਤੇ ਇਹਦੇ ਨਾਲ ਏਦਾਂ ਹੋਇਆ। ਉਧਰੋਂ ਰਾਜੇ ਦੇ ਸਿਪਾਹੀਆਂ ਨੇ ਉਹ ਸਿੱਖ ਫੜ ਲਿਆ ਜਿਹਨੂੰ ਬਚਨ ਮਿਲਿਆ ਸੀ। ਰਾਜੇ ਕੋਲ ਲੈ ਗਏ, ਸਮਾਨ ਮਿਲ ਗਿਆ, ਉਹਨਾਂ ਸਿਰ ਵੱਢ ਕੇ ਉਹਨੂੰ ਮਾਰਤਾ। ਮਰ ਤੇ ਗਿਆ, ਮਰਨਾ ਤੇ ਉਹਨੇ ਉਦਾਂ ਵੀ ਸੀ, ਪਰ ਸਤਿਗੁਰੂ ਧੰਨ ਗੁਰੂ ਅੰਗਦ ਦੇਵ ਸਾਹਿਬ ਦਾ ਬਚਨ ਨਾ ਉਹਨੇ ਕਮਾਇਆ। ਤੇ ਖਾਲਸਾ ਜੀ, ਉਹ ਜਿਹਨੇ ਵੇਖਿਆ ਸੀ ਨਾ ਲਿਖਿਆ, ਉਹ ਫਿਰ ਸਤਿਗੁਰਾਂ ਕੋਲ ਆ ਗਿਆ। ਆਣ ਕੇ ਕਹਿੰਦਾ, ਮਹਾਰਾਜ ਆਹ ਬਚਨ ਤੁਹਾਡਾ ਲਿਖਿਆ ਹੋਇਆ? ਸਤਿਗੁਰੂ ਕਹਿੰਦੇ ਹਾਂ। ਕਹਿੰਦਾ ਜੀ ਪੂਰਾ ਨਹੀਂ ਹੋਣ ਡਿਆ, ਮੈਂ ਛਾਲ ਤੇ ਮਾਰਦਾ ਅੱਗ ਨਹੀਂ ਬਲਦੀ। ਮਹਾਰਾਜ ਕਹਿੰਦੇ ਜਿਹਨੂੰ ਬਚਨ ਦਿੱਤਾ ਸੀ ਉਹਦੇ ਵਾਸਤੇ ਸੀ, ਤੇਰੇ ਵਾਸਤੇ ਥੋੜ੍ਹੀ ਸੀ। ਪਰ ਜੇ ਤੂੰ ਕਮਾਇਆ ਤੇਰਾ ਇੰਨੇ 'ਚ ਭਲਾ ਹੋ ਗਿਆ, ਤੇਰੀ ਮੌਤ ਟਲ ਗਈ। ਤੇ ਉਹਦੀ ਆਈ ਸੀ ਉਹ ਆ ਗਈ। ਇਹ ਬਚਨ ਮੰਨਣ ਦੀ ਬੜੀ ਵੱਡੀ ਪਾਵਰ ਹੁੰਦੀ ਹੈ।